ਦੇਖ ਸਕਦੇ ਹੋ, ਜਿਹੜੀ ਗੈਸ ਉੱਡਦੀ ਹੋਈ ਜਿਹੜੀ ਜ਼ਰੂਰ ਨਜ਼ਰ ਆ ਰਹੀ ਹੋਏਗੀ।
ਉਹ ਕੋਈ ਨਹੀਂ ਆਂਦਾ।
ਦੋਨੋਂ ਜਣੇ ਮੈਂ ਤੇ ਰਾਹੁਲ ਇੱਕੋ ਜਗ੍ਹਾ ਤੇ ਹੀ ਆ। ਠੀਕ ਆ, ਮੈਂ ਸ਼ੋਰਟ ਸ਼ੂਟ ਪਾ ਦਿੰਦਾ, ਆਪੇ ਰਾਹੁਲ ਕਰਦਾ ਪਿਆ, ਲਾਈਵ ਕਰਦਾ ਪਿਆ, ਠੀਕ ਹੈ, ਦੇਖ ਲਈ ਮਾੜਾ ਜਿਹਾ।
ਬੰਗਾ ਜਾ ਜਾ ਤੂੰ ਯਾਰ।
ਮੇਰਾ ਨਾਮ ਨਰੇਸ਼ ਕੁਮਾਰ ਆ ਜੀ।
ਨਰੇਸ਼ ਜੀ, ਹੁਣ ਕੀ ਹਾਲਾਤ ਹੈਗੇ ਆ?
ਹਾਲਾਤ ਹੁਣ ਗੈਸ ਬੰਦ ਕਰ ਦਿੱਤੀ ਗਈ, ਇੱਕ ਡੈੱਡ ਬੋਡੀ ਸੀ, ਉਹ ਕੱਢ ਕੇ ਹਸਪੀਟਲ ਭੇਜ ਦਿੱਤੀ ਗਈ।
ਕਿੰਨਾ ਸਮੇਂ ਲੱਗਿਆ ਕਿਹੜਾ ਤੁਹਾਨੂੰ ਪਰੇਸ਼ਾਨੀ ਦਾ ਸਾਹਮਣਾ?
ਸਾਨੂੰ ਦੋ ਢਾਈ ਘੰਟੇ ਲੱਗ ਹੀ ਗਏ ਆ ਜੀ।
ਜੀ, ਪਤਾ ਲੱਗਿਆ ਕਿੱਦਾਂ ਲੱਗਿਆ ਅਸਲੀ, ਕੋਈ ਕਾਰਨ ਪਤਾ ਲੱਗਿਆ?
ਇਹ ਤਾਂ ਹੁਣ ਜਿਹੜੇ ਅੰਦਰ ਸੀਗੇ ਮਾਲਕ ਹੀ ਦੱਸ ਸਕਦੇ ਵੀ ਗੈਸ ਕਿੱਦਾਂ ਲੀਕ ਹੋਈ।
ਦੱਸਿਆ ਜਾ ਰਿਹਾ ਪਿਛਲੇ ਦੇ- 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 ਜੋ ਤਿੰਨ ਤੋਂ ਚਾਰ ਲੋਕ ਜਿਹੜੇ ਅੰਦਰ ਫਸੇ ਲ- ਇਹ ਸੀ।
ਅਹ ਨੇ ਤੇ ਚਾਰ ਜਣੇ ਸੀਗੇ, ਤਿੰਨ ਨਿਕਲ ਗਏ ਸੀਗੇ, ਇੱਕ ਸੀਗਾ ਬੰਦ ਕਰਨ ਗਿਆ ਗੈਸ, ਉਹ ਡੈੱਡ ਹੋ ਗਿਆ ਉੱਥੇ।
ਅੱਛਾ, ਉਸ ਦੀ ਡੈਥ ਹੋ ਚੁੱਕੀ ਹੈ?
ਹਾਂਜੀ ਹਾਂਜੀ।
ਆ, ਕਿ- ਕਿੰਨਾ ਸਮੇਂ ਲੱਗਿਆ ਅੰਦਰ ਤੁਹਾਨੂੰ ਉਹਦੇ ਕੋਲ ਪਹੁੰਚਣੇ ਨੂੰ?
ਸਾਨੂੰ ਲੱਗ ਹੀ ਗਏ ਦੋ ਢਾਈ ਘੰਟੇ ਲੱਗ।
ਦੇਖਣ ਨੂੰ ਮਿਲਿਆ ਤੁਹਾਡੇ ਮੁਲਾਜ਼ਮ ਕਈ ਵੀ ਜਦੋਂ ਅੰਦਰ ਜਾਂਦੇ ਸੀ, ਉਹਨਾਂ ਨੂੰ ਸਾਹ ਦਾ ਬਹੁਤ ਪ੍ਰੋਬਲਮ ਜਿਹੜੀ ਉਹਨਾਂ ਨੂੰ ਕਰਨਾ ਪਿਆ।
ਹਾਂਜੀ, ਗ- ਗੈਸ ਚੜ੍ਹਦੀ ਆ, ਉਸ ਕਰਕੇ ਤਾਂ ਫਿਰ ਬਾਹਰ ਲਾਣਾ ਹੀ ਪੈਂਦਾ।
ਸਰ, ਕਿੰਨੇ ਕੁ ਵਾਲ ਸੀਗੇ ਅੰਦਰ ਜਿਹੜੇ ਵਾਲ ਵਗੈਰਾ ਸੀਗੇ ਨੇ?
ਇਹ ਪੰਜ ਛੇ ਬਾਲ ਹੁੰਦੇ ਇਹਨਾਂ ਦੇ।
ਜੀ, ਅਜੇ ਤੱਕ ਤੇ ਇਦਾਂ ਦਾ ਕੋਈ ਸ਼ਿਓਰਟੀ ਨਹੀਂ ਹੈਗੀ ਹੈ, ਪਰ ਉਹ ਅਨਕੌਂਸ਼ੀਅਸ ਹੈਗਾ ਆ, ਬੇਹੋਸ਼ੀ ਦੇ ਹਾਲਾਤ ਵਿੱਚ ਹੈਗਾ ਆ। ਬਾਕੀ ਮੈਡੀਕਲ ਉਹਨੂੰ ਰਿਸਪੌਂਸ ਟੀਮ ਜਿਹੜੀ ਹੈਗੀ ਐਂਬੂਲੈਂਸ, ਉਹ ਲੈ ਗਈ ਹੈ ਤੇ ਬਾਕੀ ਉਹ ਦੇਖਦੇ ਕੀ
ਕਿੱਦਾਂ ਦੇਖਣ ਨੂੰ ਮਿਲ ਰਿਹਾ ਹੈਗਾ, ਲੈ ਕੇ ਆ ਰਹੇ ਨੇ ਜਾਂ ਉਸ ਦੇ ਸਾਹ ਚੱਲ ਰਿਹਾ ਨਾ ਕੁਛ ਹੈ, ਪਰ ਐਂਬੂਲੈਂਸ ਦੇ ਕਿਹੜੇ ਡਾਕਟਰ ਹੈਗੇ ਆ, ਉਹਨਾਂ ਨੇ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਹੈ?
ਨਹੀਂ, ਉਹਨਾਂ ਦਾ ਪਹਿਲੀ ਪ੍ਰਾਇੋਰਟੀ ਤੇ ਇਹ ਹੈ ਕਿ ਉਹਨੂੰ ਪਹਿਲਾਂ ਇਵੈਕੂਏਟ ਕੀਤਾ ਜਾਵੇ ਤੇ ਮੈਡੀਕਲ ਹੈਲਪ ਦਿੱਤੀ ਜਾਵੇ।
ਜੀ, ਇਹ ਕਿੰਨੇ ਲੋਕ ਹੱਲੇ ਹੋਰ ਵੀ ਦੱਸਿਆ ਜਾ ਰਿਹਾ?
ਤੇ ਹਜੇ ਤੱਕ ਸਾਨੂੰ ਇਹ ਪਤਾ ਹੈ ਕਿ ਅ, ਦੋ ਜਾਂ ਤਿੰਨ ਜਿਹੜੇ ਹੈਗੇ ਆ ਉਹ ਲੋਕ ਹੈਗੇ ਆ। ਬਾਕੀ ਅਜੇ ਜਿਹੜੀ ਫਾਇਰ ਬ੍ਰਿਗੇਡ ਦੀ ਟੀਮ ਅੰਦਰ ਜਾ ਰਹੀ ਹੈ।
ਜੀ, ਲੰਬਾ ਸਮਾਂ ਕਿਹੜਾ ਪਰੇਸ਼ਾਨੀ ਦਾ ਸਾਹਮਣਾ ਤੁਹਾਨੂੰ ਵੀ ਕਰਨਾ ਪੈ ਰਿਹਾ। ਫਾਇਰ ਮੁਲਾਜ਼ਮ ਜਿਹੜੇ ਅੰਦਰ ਜਾਂਦੇ ਨੇ, ਗੈਸ ਲੈ ਫਿਰ ਇੱਕਦਮ ਬੰਦ ਹੋ ਜਾਂਦੇ ਨੇ, ਫਿਰ ਕਿਹੜੀ ਸ਼ੁਰੂ ਹੋ ਜਾਂਦੀ ਹੈ?
ਐਕਚੁਅਲੀ ਉਹ ਏਅਰ ਫਲੋ ਦੇ ਨਾਲ ਜਿਹੜੀ।
ਜਿਹੜੀ ਗੈਸ ਉੱਥੇ ਐਕੂਮੂਲੇਟ ਹੋ ਰੱਖੀ ਹੈ, ਉਹ ਅੱਗੇ ਪਿੱਛੇ ਮਤਲਬ ਹਵਾ ਕਰਕੇ ਉਹਦਾ ਜਿਹੜਾ ਫਲੋ ਹੈਗਾ ਉਹ ਚੇਂਜ ਹੋ ਰਿਹਾ ਆ।
ਜੀ, ਕਿ ਹੋਰ ਕਿੰਨਾ ਸਮੇਂ ਦੇ ਵਿੱਚ?
ਦੇਖੋ, ਹਜੇ ਦੇਖ ਲਓ, ਹਜੇ ਤੇ ਵਰਕ ਚੱਲਦਾ ਪਿਆ ਆ, ਦੇਖਦੇ ਕਿੰਨਾ ਕੁ ਟਾਈਮ ਹੋਰ ਲੱਗਦਾ।
ਪਤਾ ਲੱਗਿਆ ਹੈਗਾ, ਕਹਿੰਦੇ ਨੇ ਤਿੰਨ ਤੋਂ ਚਾਰ ਲੋਕ ਆ, ਇੱਕ ਨੂੰ ਕੱਢ ਲਿਆ, ਹੋਰ ਕਿੰਨੇ ਫਸੇ ਹੋਣਗੇ?
ਇਹ ਤੇ ਹਜੇ ਜਿਹੜੇ ਫਾਇਰ ਬ੍ਰਿਗੇਡ ਵਾਲੇ ਹੈਗੇ ਆ, ਅੰਦਰ ਜਾ ਕੇ ਦੇਖਣਗੇ ਕਿ ਹੋਰ ਵੀ ਬੰਦੇ ਹੈਗੇ ਕਿ ਨਹੀਂ ਹੈਗੇ ਆ, ਤੇ ਹੋਰ ਵੀ ਜਿਹੜਾ ਇਕਵਿਪਮੈਂਟਸ ਹੈ ਉਹਨਾਂ ਕੋਲ ਲੈ ਕੇ ਉਹੀ ਦੱਸ ਸਕਦੇ ਆ।
ਦੇਖੋ, ਅੰਦਰ ਜਿਹੜੇ ਲੋਕ ਸੀਗੇ, ਜਦੋਂ ਗੈਸ ਲੀਕ ਹੋਈ ਹੈ ਤੇ ਉਹ ਆਪਣੇ ਆਪ ਹੀ ਬਾਹਰ ਆ ਗਏ ਸੀਗੇ, ਲੇਕਿਨ ਇੱਕ ਬੰਦਾ ਅੰਦਰ ਰਹਿ ਗਿਆ ਸੀ ਜਿਹੜਾ ਕਿ ਬੇਹੋਸ਼ੀ ਹਾਲਤ ਵਿੱਚ ਮਿਲਿਆ, ਉਹਨੂੰ ਹਸਪੀਟਲ ਪਹੁੰਚਾਤਾ ਗਿਆ। ਜਿੰਨੇ ਚੈਨਲ ਸੀਗੇ ਗੈਸ ਦੇ, ਉਹ ਸਾਰੇ ਲੌਕ ਕਰ ਦਿੱਤੇ ਗਏ ਨੇ, ਬੰਦ ਹੋ ਗਏ ਨੇ। ਹੁਣ ਸਿਚੁਏਸ਼ਨ ਅੰਡਰ ਕੰਟਰੋਲ ਹੈ। ਜਿਹੜੀ ਗੈਸ ਥੋੜ੍ਹੀ ਜਿਹੀ ਹੁਣ ਸਮੈਲ ਆ ਰਹੀ ਹੈ, ਤੁਸੀਂ ਤਾਂ ਮਾਸਕ ਵੀ ਉਤਾਰਤਾ, ਤੇ ਉਹ ਹੁਣ ਹੋਰ ਅੱਧੇ ਘੰਟੇ ਘੰਟੇ ਦੇ ਵਿੱਚ ਨਾਰਮਲ ਹੋ ਜਾਏਗਾ।
ਕਾਰਨ ਪਤਾ ਲੱਗਿਆ ਗੈਸ ਕਿੱਥੋਂ ਲੀਕ ਹੋਈ ਹੈ ਕਿਸੇ?
ਉਹ ਜਿਹੜੇ ਉਹਨਾਂ ਦੇ ਚੈਨਲ ਸੀਗੇ ਜੀ, ਉਹ ਸਾਰੇ ਬੰਦ ਕਰਤੇ ਆ। ਗੈਸ ਲੀਕੇਜ ਦਾ ਤੇ ਉਹ ਟੈਕਨੀਕਲ ਐਕਸਪਰਟ ਆ ਕੇ ਇਹਨਾਂ ਨੇ ਦੱਸਣਗੇ ਜੀ ਕਿ ਕੀ ਹੋਇਆ ਸੀ।
ਜੀ ਅਹ ਕਿਹਾ ਜਾਂਦਾ, ਸੁਣਨ ਚੋਂ ਆਇਆ ਅਹ ਜੋ ਫੈਕਟਰੀ ਦਾ ਮਾਲਕ ਹੈ ਉਸਨੇ ਆਪਣਾ ਫੋਨ ਨੰਬਰ ਵੀ ਬੰਦ ਕਰ ਲਿਆ, ਜਿਸ ਦੇ ਫੈਕਟਰੀ ਮਾਲਕ ਵੀ ਫਰਾਰ ਹੋ ਗਿਆ, ਇੱਥੇ ਇੱਕ ਵਾਰੀ ਵੀ ਨਹੀਂ ਆਇਆ, ਤਿੰਨ ਤੋਂ ਚਾਰ ਘੰਟੇ ਹੋ ਚੁੱਕੇ ਨੇ।
ਫੈਕਟਰੀ ਮਾਲਕ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਜਿੱਦਾਂ ਹੀ ਮਿਲਦੇ ਆ ਫਿਰ ਅਕੋਰਡਿੰਗਲੀ ਉਹਨਾਂ ਨਾਲ ਗੱਲ ਕਰਕੇ ਅੱਗੇਲੀ ਕਾਰਵਾਈ ਕੀਤੀ ਜਾਏਗੀ।
ਜਿਹੜੇ ਤਿੰਨ ਲੋਕ ਬਾਹਰ ਕੱਢੇ ਗਏ ਨੇ, ਕਿਆ ਉਹਨਾਂ ਦੀ ਤੁਹਾਡੇ ਨਾਲ ਗੱਲਬਾਤ ਹੋਈ ਹੈ?
ਜਿਹੜਾ ਇੱਕੋ ਹੀ ਬੰਦਾ ਜਿਹੜਾ ਸੀਗਾ ਉਹ ਮਿਲਿਆ ਅੰਦਰੋਂ, ਜਿਹੜਾ ਉਹ ਬੇਹੋਸ਼ੀ ਹਾਲਤ 'ਚ ਸੀਗਾ, ਉਹਨੂੰ ਹਸਪੀਟਲ ਭੇਜਿਆ।